ਪਿੰਡ ਨੂਰ ਦੀ ਸਰਾਂ ਦੇ ਵਿਚ ਇਹ ਇੱਕ ਜਿਹੜਾ ਤੁਸੀਂ ਦ੍ਰਿਸ਼ ਵੇਖ ਰਹੇ ਹੋ, ਇਹ ਪਿੰਡ ਨੂਰ ਦੀ ਸਰਾਂ ਦਾ ਉਹ ਸਥਾਨ ਹੈ ਜਿੱਥੇ ਇੱਕ ਨੂਰਦੀਨ ਚੌਧਰੀ ਜਿਹੜਾ ਸੀ ਇਸ ਇਲਾਕੇ ਵਿੱਚ ਰਹਿੰਦਾ ਸੀ। ਇਹ ਗੇਟ ਲਾ ਲਓ ਜਾਂ ਇਹਦੇ ਅੰਦਰ ਉਹਦੀ ਉਸ ਸਮੇਂ ਦੇ ਮੁਤਾਬਕ ਹਵੇਲੀ ਲਾ ਲਓ, ਤੁਸੀਂ ਵੇਖ ਸਕਦੇ ਹੋ ਦ੍ਰਿਸ਼। ਅੱਜ ਅਨਮੋਲਜੀਤ ਸਿੰਘ ਵੀ ਮੇਰੇ ਨਾਲ ਇਸ ਸਥਾਨ ਤੇ ਆਇਆ ਤੇ ਇਤਿਹਾਸ ਦੇ ਵਿੱਚ ਇਹ ਜਿਹੜੀ ਬਿਲਡਿੰਗ ਹੈ, ਬਹੁਤ ਕੁਝ ਆਪਣੇ ਆਪ 'ਚ ਸਮੋ ਕੇ ਬੈਠੀ ਹੋਈ ਆ। ਤੁਸੀਂ ਅੰਦਰੋਂ ਦ੍ਰਿਸ਼ ਵੇਖ ਸਕਦੇ ਹੋ, ਇਹ ਕਿੱਡਾ ਵੱਡਾ ਇਹਨੂੰ ਕਹਿ ਸਕਦੇ ਆਪਾਂ, ਕਿੱਦਾਂ ਦੀ ਬਿਲਡਿੰਗ ਜਿਹੜੀ ਨੇ, ਕਿਵੇਂ ਇੱਟਾਂ ਜੋੜ ਜੋੜ ਕੇ ਸਭ ਬਣੀ ਹੋਈ ਆ। ਉੱਪਰ ਦਾ ਤੁਸੀਂ ਦ੍ਰਿਸ਼ ਵੇਖੋ, ਇਹ ਇੱਕ ਨੂਰਦੀਨ ਦਾ ਜਿਹੜਾ ਸੀ ਇਲਾਕਾ ਸੀ, ਉਹਦੀ ਇਹ ਬਿਲਡਿੰਗ ਸੀ ਤੇ ਇੱਥੇ ਹੀ ਉਹਦਾ ਸਾਰਾ ਹੀ ਦਾਰੋਮਦਾਰ ਚੱਲਦਾ ਸੀ। ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਨੇ ਕਿ ਨੂਰਦੀਨ ਨੇ ਜਿਹੜਾ ਸੀ ਤਰਨਤਾਰਨ ਸਾਹਿਬ ਤੋਂ ਇੱਟਾਂ ਚੁੱਕ ਕੇ ਲਿਆਂਦੀਆਂ ਸੀ ਗੁਰਦੁਆਰਾ ਸਾਹਿਬ ਚੋਂ, ਤੇ ਸਿੱਖਾਂ ਦੇ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਸੀ ਕਿ ਜੇ ਸਾਡੀਆਂ ਹੋਣਗੀਆਂ ਤੇ ਵਾਪਸ ਆ ਜਾਣਗੀਆਂ। ਫਿਰ ਇਸ ਇਲਾਕੇ ਚੋਂ ਜਿਹੜੀਆਂ ਸੀ ਇੱਟਾਂ ਜਿਹੜੀਆਂ ਸਿੱਖਾਂ ਨੇ, ਸਿੱਖ ਮਿਸਲਾਂ ਨੇ ਫਿਰ ਵਾਪਸ ਖੜੀਆਂ ਸਨ ਤਰਨਤਾਰਨ ਸਾਹਿਬ ਤੇ। ਤੇ ਅੱਜ ਨੂਰਦੀਨ ਨੂੰ ਤੇ ਕੋਈ ਯਾਦ ਨਹੀਂ ਕਰਦਾ, ਲੇਕਿਨ ਉਹਨੂੰ ਲਾਹਨਤਾਂ ਤੇ ਜ਼ਰੂਰ ਪੈਂਦੀਆਂ ਹੋਣਗੀਆਂ ਨੂਰਦੀਨ ਨੂੰ, ਕਿਉਂਕਿ ਉਹਨੇ ਬੁਰਾ ਕਰਮ ਕੀਤਾ ਸੀ। ਇਹ ਪਿੰਡ ਦਾ ਬਾਹਰੀ ਦ੍ਰਿਸ਼ ਤੁਸੀਂ ਵੇਖ ਸਕਦੇ ਹੋ ਤੇ ਬਹੁਤ ਹੀ ਵਧੀਆ ਲੱਗਿਆ ਸਾਨੂੰ ਇਸ ਇਲਾਕੇ 'ਚ ਆ ਕੇ। ਇੱਥੇ ਇੱਕ ਥੇਹ ਵਾਂਗ ਆ, ਉੱਚਾ ਪਿੰਡ ਹੈ, ਯਾਨੀ ਕਿ ਪੁਰਾਤਨ ਪਿੰਡ ਹੈ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਬਹੁਤ ਵਧੀਆ ਲੱਗਿਆ ਸਾਨੂੰ ਇਸ ਇਲਾਕੇ 'ਚ ਆ ਕੇ। ਇਹ ਤੁਸੀਂ ਦੂਰੋਂ ਵੇਖ ਸਕਦੇ ਹੋ ਪਿੰਡ ਨੂਰ ਦੀ ਸਰਾਂ।